ਬੱਚਿਆਂ ਵਾਸਤੇ ਕੁਝ ਨਵੀਂ ਸ਼ੁਰੂਆਤ ਕਰਨ ਜਾ ਰਹੇ ਹੋ।
ਅੱਜ ਹੈ ਜਿਹੜਾ ਹੈਗਾ ਜੀ Children's Day ਹੈ ਆਪਣਾ ਨੈਸ਼ਨਲ ਲੈਵਲ ਦਾ, ਜੋ ਕਿ ਸਾਡੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਜੀ ਦਾ ਜਨਮ ਦਿਨ ਹੈ। ਤੇ ਉਹਦੇ ਉੱਤੇ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਬੱਚਿਆਂ ਦੀ ਚੰਗੀ ਸਿਹਤ ਹੋਵੇ, ਬੱਚੇ ਤੰਦਰੁਸਤ ਹੋਣ। ਤੇ ਜੇ ਬੱਚੇ ਤੰਦਰੁਸਤ ਹੋਣਗੇ ਤਾਂ ਹੀ ਰੰਗਲਾ ਪੰਜਾਬ ਬਣੇਗਾ, ਤਾਂ ਹੀ ਜਿਹੜਾ ਦੇਸ਼ ਦਾ ਭਵਿੱਖ ਬਣੇਗਾ। ਤੇ they are the future citizens of India. ਤੇ ਇਸ ਕਰਕੇ ਅਸੀਂ ਜਿਹੜੀ ਸ਼ੁਰੂਆਤ ਕੀਤੀ ਆ, ਉਹ ਬੱਚਿਆਂ ਨੂੰ ਜਿਹੜੀ ਪੋਲੀਓ ਦੀ ਦਵਾਈ ਪਿਲਾ ਕੇ, ਤਾਂ ਕਿ ਜਿਹੜਾ ਪੋਲੀਓ ਮੁਕਤ ਭਾਰਤ ਹੋ ਚੁੱਕਿਆ ਹੈਗਾ, ਬਟ ਸਾਡੇ ਗੁਆਂਢ ਦੇ ਵਿੱਚ ਜਿਹੜਾ ਪਾਕਿਸਤਾਨ ਤੇ ਅਫਗਾਨਿਸਤਾਨ ਦੇ ਵਿੱਚ ਇਹ ਖਤਰਾ ਬਣਿਆ ਹੋਇਆ। ਇਸ ਕਰਕੇ ਅਸੀਂ ਉਹਨੂੰ ਬੜਾ ਰਿਲੀਜੀਅਸਲੀ ਔਰ ਬਹੁਤ ਹੀ ਆਪਣੀ ਇੱਕ ਡਿਊਟੀ ਸਮਝ ਕੇ, ਆਪਣੇ ਪਿਛਲੇ 13 ਸਾਲ ਤੋਂ ਕੋਈ ਕੇਸ ਨਹੀਂ ਆਇਆ, ਬੜੀ ਅੱਛੀ ਗੱਲ ਹੈ ਤੇ ਆਪਾਂ ਇਹ ਮੇਨਟੇਨ ਕਰਨਾ ਚਾਹੁੰਦੇ ਹਾਂ। ਔਰ ਇਹਦੇ 'ਚ ਜਿਹੜੀਆਂ ਵੈਕਸੀਨ ਪ੍ਰੀਵੈਂਟੇਬਲ ਡਿਜ਼ੀਜ਼ਸ ਹੈ, ਬੱਚਿਆਂ ਦੇ ਵਿੱਚ ਪੇਟ 'ਚ ਕੀੜੇ ਹੋ ਗਏ, ਅਨੀਮੀਆ ਹੋ ਗਿਆ, ਔਰ ਬੱਚੇ ਹਰ ਤਰੀਕੇ ਨਾਲ ਤੰਦਰੁਸਤ ਹੋਣ, ਉਹਨਾਂ ਦੇ ਵਾਸਤੇ ਜਿਹੜੇ ਸਪੈਸ਼ਲ ਉਪਰਾਲੇ ਆ, ਉਹਦੇ ਬਾਰੇ ਅਸੀਂ ਵਿਚਾਰ ਵਟਾਂਦਰਾ ਕਰਾਂਗੇ। ਸਪੈਸ਼ਲ ਪ੍ਰੋਗਰਾਮ ਰੱਖਿਆ ਅਸੀਂ ਏਮਜ਼ ਮੋਹਾਲੀ ਦੇ ਵਿੱਚ, ਉੱਥੇ ਸਾਰੇ ਐਕਸਪਰਟਸ ਹੋਣਗੇ, ਉਹਨਾਂ ਦੇ ਨਾਲ ਬੈਠ ਕੇ ਵਿਚਾਰ ਵਟਾਂਦਰਾ ਕਰਕੇ ਕਿ ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਹੈਗੀ ਆ ਉਹ ਤੰਦਰੁਸਤ ਹੋਵੇ। ਤੇ ਜਿਹੜੇ ਨਵੀਆਂ, ਜਿਹੜੀਆਂ ਸਾਡੇ ਬਚਪਨ ਦੇ ਵਿੱਚ ਪ੍ਰੋਬਲਮ ਨਹੀਂ ਸੀ, ਸੋਸ਼ਲ ਮੀਡੀਆ ਉਦੋਂ ਨਹੀਂ ਹੁੰਦਾ ਸੀ, ਸਾਈਬਰ ਬੁਲਿੰਗ ਹੋ ਗਈ, ਵੇਪਿੰਗ ਹੋ ਗਈ, ਨਸ਼ਿਆਂ ਦੀਆਂ ਪ੍ਰੋਬਲਮਸ ਹੋ ਗਈਆਂ, ਸੋ ਬੱਚਿਆਂ ਵਾਸਤੇ ਡਿਸਟਰੈਕਸ਼ਨਸ ਹੋ ਗਈਆਂ, ਮੋਬਾਈਲ ਦੀ ਐਡਿਕਸ਼ਨ ਹੋ ਗਈ, ਤੇ ਉਹਦੇ ਨਾਲ ਰਿਲੇਟਡ ਜਿਹੜੇ ਇਸ਼ੂਜ਼ ਹੈਗੇ ਆ, ਉਹਦੇ ਬਾਰੇ ਵੀ ਬੱਚਿਆਂ ਦੇ ਵਿੱਚ ਜਾਣਕਾਰੀ, ਖਾਸ ਕਰਕੇ ਪੇਰੈਂਟਸ ਦੇ ਵਿੱਚ ਜਾਣਕਾਰੀ ਕਿ ਬੱਚਿਆਂ ਦੇ ਜਿਹੜੇ ਹੈਗੇ ਆ ਤੁਸੀਂ ਉਹਨਾਂ ਨਾਲ ਕੁਆਲਿਟੀ ਟਾਈਮ ਸਪੈਂਡ ਕਰਨਾ ਕਿੰਨਾ ਜ਼ਰੂਰੀ ਹੈ, ਬੱਚਿਆਂ ਦੀਆਂ ਜਿਹੜੀਆਂ ਇਮੋਸ਼ਨਲ ਤੇ ਸੋਸ਼ਲ ਨੀਡਸ ਹੈ, ਤੇ ਉਹਦੇ ਬਾਰੇ ਜਿਹੜਾ ਮਾਂ ਪਿਓ ਨੂੰ ਹੋਰ ਜ਼ਿਆਦਾ ਸੁਚੇਤ ਰਹਿਣ ਦੀ ਲੋੜ ਹੈ ਜੀ।